10,000 ਨੌਕਰੀਆਂ ਪੰਜਾਬ ਪੁਲਿਸ ਦੇ ਵਿੱਚ ਅਪਰੂਵ ਕਰਤੀਆਂ, ਨੋਟੀਫਿਕੇਸ਼ਨ ਜਾਰੀ ਹੋ ਗਿਆ। ਤੁਹਾਡੇ ਧੀਆਂ ਪੁੱਤਾਂ ਨੂੰ ਬੜੀ ਜਲਦੀ 10,000 ਨੌਕਰੀ ਮਿਲਣ ਵਾਲੀ ਹੈ ਪੰਜਾਬ ਪੁਲਿਸ 'ਚ। ਜਵਾਕਾਂ ਨੂੰ ਪੜ੍ਹਾਵਾਂਗੇ, ਪੜ੍ਹਾ ਕੇ ਉਹਨਾਂ ਨੂੰ ਅਫਸਰ ਬਣਾਵਾਂਗੇ, ਉਹ ਗਰੀਬੀਆਂ ਚੱਕਣਗੇ। ਜਦੋਂ ਲੱਖ ਲੱਖ 2-2 ਲੱਖ ਦੀਆਂ ਤਨਖਾਹਾਂ ਤੇ ਲੱਗ ਗਏ ਨਾ ਅਫਸਰ ਉਹ, ਉਦੋਂ ਗਰੀਬੀਆਂ ਚੱਕੀਆਂ ਜਾਣਗੀਆਂ। ਬੇਬੇ, ਮੈਂ ਅੱਜ ਤੋਂ 1.5 ਸਾਲ ਪਹਿਲਾਂ ਕਿਹਾ ਸੀ ਮੈਂ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦੂੰ। ਮਜ਼ਾਕ ਕਰਦੇ ਸੀ ਉਦੋਂ, ਲੈ ਐਂ ਕਿਵੇਂ ਹੋ ਜੂ। ਅੱਜ ਹੈਗੇ ਨਾ, ਉਹੀ ਤਾਰਾਂ ਨੇ, ਉਹੀ ਟਰਾਂਸਫਾਰਮਰ ਨੇ, ਉਹੀ ਗ੍ਰਿਡ ਨੇ, ਉਹੀ ਜੈਂਪਰ ਨੇ। ਹੁਣ ਕਿਵੇਂ ਬਿਜਲੀ ਆਈ ਜਾਂਦੀ ਹੈ? ਨਾਲੇ ਥਰਮਲ ਪਲਾਂਟ ਖਰੀਦ ਲਿਆ ਗੋਇੰਦਵਾਲ ਸਾਹਿਬ ਵਾਲਾ, ਪ੍ਰਾਈਵੇਟ ਥਰਮਲ ਪਲਾਂਟ ਖਰੀਦ ਲਿਆ ਸਰਕਾਰ ਨੇ। ਉਹ ਕਹਿੰਦੇ ਘਾਟੇ ਚ ਮੈਂ ਸਾਨੂੰ ਦਿਓ, ਅਸੀਂ ਕਰਦੇ ਹਾਂ ਠੀਕ ਇਹਨੂੰ। ਕੋਲਾ ਆਪਣਾ, ਕੋਲੇ ਦੀ ਖਾਨ ਆਪਣੀ ਝਾਰਖੰਡ 'ਚ ਚੱਲਦੀ ਹੈ, ਆਪਾਂ ਚਲਾਈ ਹੈ ਉਹ 540 ਮੈਗਾਵਾਟ ਦਾ ਚੱਲਦਾ ਚੱਲਦਾ ਲਿਆ। ਨਹਿਰ ਬਣਾਵਾਂਗੇ ਹੁਣ ਮਾਲਵਾ ਨਹਿਰ, ਹੈਰਾਨ ਹੋ ਜਾਓਗੇ, ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਹੈ ਜਿਹੜੀ ਬਣਾ ਰਹੇ ਹਾਂ ਆਜ਼ਾਦੀ ਤੋਂ ਬਾਅਦ। ਪਬਲਿਕ ਜੋ ਚਾਹੁੰਦੀ ਹੈ, ਪਬਲਿਕ ਕਹਿੰਦੀ ਸਾਨੂੰ ਕਣਕ ਚਾਹੀਦੀ ਹੈ, ਚਾਹੀਦੀ ਹੈ, ਲੈ ਲਓ, ਦੇਵਾਂਗੇ ਕਣਕ। ਲੋਕਾਂ ਦੇ ਮੁਤਾਬਕ ਹੁੰਦਾ ਰਾਜ, ਲੋਕਾਂ ਦੇ ਉੱਤੇ ਥੋੜੀ ਹੁੰਦਾ। ਹੁਣ ਅੱਜ ਹੀ ਅਖਬਾਰ 'ਚ ਖਬਰ ਆਈ, ਅਸੀਂ ਆਰਡਰ ਕਰਤਾ, ਸਾਨੂੰ ਪਤਾ ਲੱਗਿਆ ਅਸੀਂ 3 ਮਹੀਨਿਆਂ ਦੇ ਵਿੱਚ 4 ਮਹੀਨੇ ਕਰਤੇ। ਹੁਣ 4 ਮਹੀਨਿਆਂ ਦੀ ਇਕੱਠੀ ਕਣਕ ਮਿਲਿਆ ਕਰੂ, ਆਟਾ ਨਹੀਂ ਮਿਲਣਾ, ਕੱਲੀ ਕਣਕ। ਕਣਕ ਵੀ ਐਸੀ ਜਿਹੜੀ ਕਣਕ ਦਾ ਆਟਾ ਮੈਂ ਖਾਂਦਾ ਉਹੀ ਤੁਹਾਡੇ ਘਰਾਂ 'ਚ ਆਊਗੀ। ਹਰੇਕ ਡੀਸੀ ਦਫ਼ਤਰ 'ਚ ਇੱਕ ਮੁੱਖ ਮੰਤਰੀ ਦਾ ਦਫ਼ਤਰ ਹੋਊਗਾ, ਉੱਥੇ 2 ਅਫਸਰ ਆਈਏਐਸ ਨਾਲ ਵਲੰਟੀਅਰ ਆਪਣੇ 2-4 ਉੱਥੇ ਬੈਠਣਗੇ। ਐਮਐਲਏ ਸਾਹਿਬ ਵੀ ਉੱਥੇ ਕੰਮ ਲੈ ਕੇ ਆ ਸਕਦੇ ਨੇ। ਜਿਹੜਾ ਤਾਂ ਕੰਮ ਹੋਊਗਾ ਡੀਸੀ ਲੈਵਲ ਦਾ ਉਹਦਾ ਉੱਥੇ ਹੀ ਕਰਾ ਦੇਣਗੇ, ਜਿਹੜਾ ਕੰਮ ਹੋਊਗਾ ਚੰਡੀਗੜ੍ਹ ਦੇ ਕਿਸੇ ਮੰਤਰੀ ਲੈਵਲ ਦਾ, ਮੇਰੇ ਕੋਲੇ ਸ਼ਾਮ ਤੱਕ ਰਿਪੋਰਟ ਜਾਊਗੀ ਕਿ ਆਹ ਇੱਥੋਂ ਇੰਨੇ ਕੇਸ ਆਏ ਨੇ ਜੀ। ਮੇਰੇ ਕੋਲੇ ਜਿਹੜਾ ਦਫ਼ਤਰ ਹੈ ਉਹ ਮੈਨੂੰ ਰਿਪੋਰਟ ਦੇਊਗਾ। ਅਗਲੇ ਦਿਨ ਉਸ ਬੰਦੇ ਨੂੰ ਫੋਨ ਜਾਊਗਾ ਕਿ ਕੱਲ੍ਹ ਤੁਸੀਂ ਸੰਗਰੂਰ ਦੀ ਤਹਿਸੀਲ 'ਚ ਗਏ ਸੀ, ਸੰਗਰੂਰ ਦੇ ਡੀਸੀ ਦਫ਼ਤਰ 'ਚ ਗਏ ਸੀ, ਆਹ ਤੁਹਾਡਾ ਜਿਹੜਾ ਅਰਜ਼ੀ ਸਾਨੂੰ ਮਿਲ ਗਈ, ਇਹ ਮਹਿਕਮੇ ਨੂੰ ਭੇਜਤੀ, 2-3 ਦਿਨ ਲੱਗ ਜਾਣਗੇ, ਜੇ ਕੋਈ ਕਾਗਜ਼ ਪੱਤਰ ਵੱਧ ਘੱਟ ਹੋਇਆ ਤੁਹਾਨੂੰ ਫੋਨ ਕਰਕੇ ਦੱਸ ਦਾਂਗੇ, ਨਹੀਂ ਤੁਹਾਡਾ ਕੰਮ ਹੋ ਜਾਊਗਾ ਜੀ। ਇੱਕ ਸਟਰੀਟ ਲਾਈਟਾਂ ਲਾਉਣੀਆਂ ਹਾਈਵੇ 'ਤੇ, ਇੱਕ ਜਿਹੜੀ ਸੰਗਰੂਰ ਤੋਂ ਸਲਿੱਪ ਰੋਡ ਆਉਂਦੀ ਹੈ ਡਬਲ ਕਰਨੀ ਹੈ। ਹਾਂ, ਉਹ ਮੈਂ NHA ਨਾਲ ਗੱਲ ਕਰਨੀ ਪਊਗੀ। ਕੋਈ ਗੱਲ ਨਹੀਂ, ਜਿੰਨੀਆਂ ਵੀ ਮੰਗਾਂ ਇਹਨਾਂ ਨੇ ਲਿਖੀਆਂ ਨੇ ਉਹ ਬਹੁਤ ਜਲਦੀ ਪੂਰੀਆਂ ਹੋ ਜਾਣਗੀਆਂ। ਮੈਂ ਉਹ ਗੱਲ ਕਹਿੰਦਾ ਹੀ ਨਹੀਂ ਜਿਹੜੀ ਮੈਂ ਕਰ ਨਾ ਸਕਦਾ ਹੋਵਾਂ, ਅਤੇ ਉਹ ਗੱਲ ਮੈਂ ਛੱਡਦਾ ਨਹੀਂ ਜਿਹੜੀ ਮੈਂ ਕਰ ਸਕਦਾ ਹੋਵਾਂ। ਸੋ ਜਿੰਨੀਆਂ ਵੀ ਮੰਗਾਂ ਸਰਪੰਚ ਸਾਹਿਬ ਨੇ ਰੱਖੀਆਂ ਨੇ, ਕਰੋੜ ਲੱਗੇ, 2 ਕਰੋੜ ਲੱਗੇ, 5 ਕਰੋੜ ਲੱਗੇ, ਇਹ ਕੋਈ ਮਹਿੰਗਾ ਨਹੀਂ ਤੁਹਾਡੇ ਪਿਆਰ ਤੋਂ। ਸਾਡੀ ਕੋਸ਼ਿਸ਼ ਹੈ ਹਰੇਕ ਵਰਗ ਨੂੰ ਆਪਣਾ ਜਿਹੜਾ ਸਰਕਾਰ ਹੈ ਉਹਦਾ ਫਾਇਦਾ ਪਹੁੰਚੇ ਕੋਈ, ਚਾਹੇ ਉਹ ਕਿਸਾਨਾਂ ਨੂੰ ਫਸਲਾਂ ਦੇ ਰੂਪ 'ਚ, ਭਾਅ ਦੇ ਰੂਪ 'ਚ, ਜਾਂ ਫਿਰ ਬਿਜਲੀ ਦੇ ਰੂਪ 'ਚ, ਜਾਂ ਫਿਰ ਜਿਹੜੀਆਂ ਕੱਸੀਆਂ 'ਚ ਪਾਣੀ ਆ ਗਿਆ 40-40 ਸਾਲਾਂ ਬਾਅਦ। ਅੱਜ ਮੈਨੂੰ 14 ਵੀਡੀਓ ਆਈਆਂ ਮੇਰੇ ਕੋਲ ਅੱਜ, ਜਿੱਥੇ ਲੋਕ ਇਹ ਕਹਿ ਰਹੇ ਨੇ ਜੀ 35 ਸਾਲ ਬਾਅਦ ਪਾਣੀ ਆਇਆ ਸਾਡੇ, ਅਸੀਂ ਪਾਣੀ ਇਸ ਕੱਸੀ 'ਚ ਦੇਖਿਆ।
ਪਾਣੀ ਆ ਗਿਆ, ਥੱਲੇ ਵਾਲਾ ਪਾਣੀ ਬਚੂਗਾ, ਬਿਜਲੀ ਬਚੂਗੀ, ਥੱਲੇ ਵਾਲਾ ਪਾਣੀ ਬਚੂਗਾ। ਨਹੀਂ ਤਾਂ ਕਰੀ ਜਾਂਦੇ ਆਪਾਂ ਤਾਂ ਮਾਰੂਥਲ ਵੱਲ ਨੂੰ ਚੱਲੇ ਹੋਏ ਆ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਹ ਗੁਰੂ ਸਾਹਿਬ ਦੇ ਬਚਨਾਂ ਤੇ ਵੀ ਪੂਰੇ ਉਤਰ ਜਾਂਗੇ ਥੋੜੇ ਬਹੁਤ। ਚਾਹੇ ਉਹ ਮਜ਼ਦੂਰ ਗਰੀਬ, ਉਹਨਾਂ ਦੀ ਦਿਹਾੜੀ ਜਾਂ ਉਹਨਾਂ ਨੂੰ ਕੰਮ ਮਿਲੇ, ਚਾਹੇ ਉਹ ਕੰਮ ਹੋਵੇ, ਚਾਹੇ ਉਹ ਮੁਲਾਜ਼ਮਾਂ ਨੂੰ ਵਧੀਆ ਤਨਖਾਹਾਂ ਤੇ ਟੀਚਰਾਂ ਨੂੰ ਵਧੀਆ ਪੜ੍ਹਾਉਣ ਦਾ ਮਾਹੌਲ ਮਿਲੇ, ਨਵੀਆਂ ਨੌਕਰੀਆਂ ਕੱਢੀਏ, ਫੈਕਟਰੀਆਂ ਆਉਣ, ਉਹਦੇ 'ਚ ਸਾਡੇ ਧੀਆਂ ਪੁੱਤ ਕੰਮ ਕਰਨ, ਵੱਡੇ ਵੱਡੇ ਅਹੁਦਿਆਂ ਤੇ ਸਾਡੇ ਪੰਜਾਬੀ ਮੁੰਡੇ ਕੁੜੀਆਂ ਬੈਠਣ। ਇਹ ਕੋਸ਼ਿਸ਼ ਹੈ। ਔਰ 2-2.25 ਸਾਲ 'ਚ ਇਹਨਾਂ ਕੋਸ਼ਿਸ਼ਾਂ ਨੂੰ ਬੂਰ ਵੀ ਪਿਆ, ਕਿਉਂਕਿ 70-75 ਸਾਲ ਪੁਰਾਣਾ ਤਾਣਾ ਉਲਝਿਆ ਹੋਇਆ, ਥੋੜ੍ਹਾ ਜਿਹਾ ਠੀਕ ਕਰਨ ਨੂੰ ਟਾਈਮ ਤਾਂ ਲੱਗ ਜੂਗਾ, ਪਰ ਸਾਡੀ ਨੀਅਤ ਹੈ, ਮੇਰੀ ਨੀਅਤ ਤੇ ਸ਼ੱਕ ਨਾ ਕਰਿਓ, ਨੀਅਤ ਜਮਾਂ ਸੱਚੀ ਹੈ। ਕਈ ਵਾਰੀ ਕੋਈ ਆਰਡਰ ਹੋਣ ਨੂੰ ਟਾਈਮ ਲੱਗ ਜਾਂਦਾ, ਸਰਕਾਰੀ ਕੰਮ ਹੈ, ਫਾਈਲਾਂ ਰੁਕ ਜਾਂਦੀਆਂ, ਅਫਸਰ ਜਿਹੜੇ ਨੇ ਉਹਨਾਂ ਨੂੰ ਹਜੇ ਠੀਕ ਕਰਨ ਨੂੰ ਥੋੜ੍ਹਾ ਟਾਈਮ ਲੱਗ ਗਿਆ, ਕਿਉਂਕਿ ਪਹਿਲਾਂ ਪੁਰਾਣੇ ਹੀ ਬੈਠੇ ਸੀ, ਉਹੀ ਉਹ ਮੈਂ ਨਾ ਮਾਨੂ, ਮੈਂ ਨਾ ਮਾਨੂ। ਤੇ ਫਿਰ ਉਹ ਤੋਂ ਬਾਅਦ ਹੁਣ ਸ਼ੁਰੂ ਹੋਇਆ ਕਿ ਇੰਨਾ ਕੁਛ ਮਿਲਣ ਲੱਗ ਗਿਆ। ਦੇਵਾਂਗੇ ਕਣਕ। ਲੋਕਾਂ ਦੇ ਮੁਤਾਬਕ ਹੁੰਦਾ ਰਾਜ, ਲੋਕਾਂ ਦੇ ਉੱਤੇ ਥੋੜ੍ਹੀ ਹੁੰਦਾ ਵੀ ਐਂ ਨਹੀਂ ਐ ਮੈਂ ਤਾਂ ਐਂ ਕਰੂੰ। ਲੋਕ ਕਹਿੰਦੇ ਚੱਲ ਹੋਈ ਨਹੀਂ, ਜਦੋਂ ਸਾਡੀ ਵਾਰੀ ਆਈ ਫਿਰ ਉਦੋਂ ਕਰ ਦਾਂਗੇ ਅਸੀਂ, ਫਿਰ ਠੀਕ। 100 ਸੁਨਿਆਰ ਦੀ, ਇੱਕ ਲੁਹਾਰ ਦੀ, ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ। ਸੋ ਇਸ ਕਰਕੇ ਨੌਕਰੀਆਂ ਬਹੁਤ ਕੱਢਣੀਆਂ। ਹੁਣ 10,000 ਨੌਕਰੀਆਂ ਪੰਜਾਬ ਪੁਲਿਸ ਦੇ ਵਿੱਚ ਅਪਰੂਵ ਕਰਤੀਆਂ, ਨੋਟੀਫਿਕੇਸ਼ਨ ਜਾਰੀ ਹੋ ਗਿਆ। ਤੁਹਾਡੇ ਧੀਆਂ ਪੁੱਤਾਂ ਨੂੰ ਬੜੀ ਜਲਦੀ 10,000 ਨੌਕਰੀ ਮਿਲਣ ਵਾਲੀ ਹੈ ਪੰਜਾਬ ਪੁਲਿਸ 'ਚ। ਉਹਦਾ ਕਾਰਨ ਕੀ ਹੈ? ਅੱਜ ਤੋਂ 25 ਸਾਲ ਪਹਿਲਾਂ 2000 ਸਨ 2000 'ਚ ਵੀ 80,000 ਸੀ ਪੁਲਿਸ, ਨਫਰੀ 80,000 ਸੀ, ਅੱਜ ਵੀ 80,000 ਹੈ। ਜਿਹੜੇ ਰਿਟਾਇਰ ਹੁੰਦੇ ਨੇ ਉਹਨਾਂ ਦੀ ਥਾਂ ਤੇ ਨੌਕਰੀਆਂ ਦੇਈ ਜਾਂਦੇ ਆ, ਵਧਾਉਂਦੇ ਨਹੀਂ ਹੈਗੇ, ਜਦ ਕਿ ਲੋੜ ਹੈ ਵਧਾਉਣ ਦੀ। ਜਨਸੰਖਿਆ ਵੱਧ ਗਈ, ਕ੍ਰਾਈਮ ਵੱਧ ਗਿਆ, ਪੁਲਿਸ ਨੂੰ ਅਪਡੇਟ ਕਰਨ ਦੀ। ਸੋ 10,000 ਨੌਕਰੀਆਂ ਵੀ ਪੰਜਾਬ ਪੁਲਿਸ ਦੇ ਵਿੱਚ ਕਰ ਰਹੇ ਹਾਂ। ਔਰ ਜਿੱਥੇ ਵੀ ਮੈਂ ਚਾਹੁੰਦਾ ਕੋਈ ਜਿਹਦਾ ਜਿਹੜਾ ਡਿਜ਼ਰਵ ਕਰਦਾ ਰੱਖੋ ਬਈ, ਨੌਕਰੀ ਦਿਓ ਪੰਜਾਬ 'ਚ। ਮੈਂ ਪੰਜਾਬ 'ਚੋਂ ਕੋਈ ਐਂ ਬਾਹਰ ਨਹੀਂ ਭੇਜਣਾ ਕੋਈ ਕਿ ਇੱਥੇ ਨੌਕਰੀ ਨਹੀਂ ਮਿਲੀ ਚਲੋ ਚੱਲੀਏ, ਕਿਉਂ ਨਹੀਂ ਮਿਲੀ ਵੀ ਕੋਈ ਨਾ ਕੋਈ ਤਾਂ ਪ੍ਰਬੰਧ ਕਰਾਂਗੇ ਨਾ, ਐ ਭੁੱਖਾ ਕਿਵੇਂ ਸੌਣ ਦੇ ਦਾਂਗੇ ਅਸੀਂ? ਪੰਜਾਬ ਦੀ ਧਰਤੀ ਤੇ ਕੋਈ ਭੁੱਖਾ ਸੌਂ ਜਾਊਗਾ? ਸਾਰੇ ਮੁਲਕ ਦਾ ਢਿੱਡ ਭਰਦੇ ਆ ਜੀ, ਤੇ ਪੰਜਾਬ ਦੀ ਧਰਤੀ ਤੇ ਕੋਈ ਭੁੱਖਾ ਰਹਿ ਜੇ, ਇਹ ਕਿਵੇਂ ਹੋ ਜਾਊਗਾ ਜੀ? ਸੋ ਮੈਂ ਤਾਂ ਇਹੀ ਪਰਮਾਤਮਾ ਅੱਗੇ ਅਰਦਾਸ ਕਰਦਾ ਹੁੰਦਾ, ਪਰਮਾਤਮਾ ਸਮੱਤ ਬਖਸ਼ੀ, ਬਲ ਬਖਸ਼ੀ, ਜਿੰਨੀ ਕੁ ਇੱਜ਼ਤ ਬਣਾਤੀ ਇੰਨੀ ਕੁ ਰੱਖੀ, ਭਾਵੇਂ ਵਧਾਈ ਨਾ ਪਰ ਘਟਾਈ ਨਾ।
ਕਿਸੇ ਗੱਲ ਤੋਂ ਕਾਣਾ ਨਾ ਕਰਦੀ ਲੋਕਾਂ ਤੋਂ, ਸਮੱਤ ਬਖਸ਼ੀ ਰੱਖੀ ਬਸ। ਆ 43,000 ਨੌਕਰੀ ਦਿੱਤੀ ਹੈ, ਤੁਹਾਡੇ ਚੋਂ ਵੀ ਕਿਸੇ ਦਾ ਰਿਸ਼ਤੇਦਾਰ ਜਾਂ ਦੋਸਤ ਵਿੱਚ ਕੋਈ ਨੌਕਰੀ, ਹੱਥ ਖੜਾ ਕਰ ਦਿਓ, ਨੌਕਰੀਆਂ ਮਿਲੀਆਂ ਹੋਣਗੀਆਂ। ਹਾਂ, ਕਾਫੀ ਹੱਥ ਖੜੇ ਹੋਏ ਨੇ। ਕੋਈ ਪੈਸਾ ਲੱਗਿਆ? ਕੋਈ ਕਿਸੇ MLA ਦੀ ਜਾਂ ਮੰਤਰੀ ਸਿਫਾਰਿਸ਼ ਪਾਈ? ਆਹ ਚੀਜ਼ ਹੈ ਬਸ। ਜਵਾਕਾਂ ਨੂੰ ਪੜ੍ਹਾਵਾਂਗੇ, ਪੜ੍ਹਾ ਕੇ ਉਹਨਾਂ ਨੂੰ ਅਫਸਰ ਬਣਾਵਾਂਗੇ, ਉਹ ਗਰੀਬੀਆਂ ਚੱਕਣਗੇ। ਜਦੋਂ ਲੱਖ ਲੱਖ 2-2 ਲੱਖ ਦੀਆਂ ਤਨਖਾਹਾਂ ਤੇ ਲੱਗ ਗਏ ਨਾ ਅਫਸਰ ਉਹ, ਉਦੋਂ ਗਰੀਬੀਆਂ ਚੱਕੀਆਂ ਜਾਣਗੀਆਂ। ਬੇਬੇ, ਮੈਂ ਅੱਜ ਤੋਂ 1.5 ਸਾਲ ਪਹਿਲਾਂ ਕਿਹਾ ਸੀ ਮੈਂ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦੂੰ। ਮਜ਼ਾਕ ਕਰਦੇ ਸੀ ਉਦੋਂ, ਲੈ ਐਂ ਕਿਵੇਂ ਹੋ ਜੂ, ਅੱਜ ਹੈਗੇ ਨਾ। ਮੇਰਾ ਮਤਲਬ ਕਹਿਣ ਦਾ ਇਹ ਹੈ ਕਿ ਜੇ ਇਹ ਚਾਹੁੰਦੇ, ਜੇ ਨੀਤਾਂ ਸੱਚੀਆਂ ਹੁੰਦੀਆਂ, ਸਾਰਾ ਕੁਝ ਹੋ ਸਕਦਾ ਸੀ। ਹੁਣ ਕਿਵੇਂ ਹੋਈ ਜਾਂਦਾ ਜੀ? ਉਹੀ ਖੰਭੇ ਨੇ, ਉਹੀ ਤਾਰਾਂ ਨੇ, ਉਹੀ ਟਰਾਂਸਫਾਰਮਰ ਨੇ, ਉਹੀ ਗ੍ਰਿਡ ਨੇ, ਉਹੀ ਜੈਂਪਰ ਨੇ, ਹੁਣ ਕਿਵੇਂ ਬਿਜਲੀ ਆਈ ਜਾਂਦੀ ਹੈ? ਬਿਜਲੀ ਬੋਰਡ ਵਾਲੇ ਅਫਸਰਾਂ ਨਾਲ ਇੰਟਰਵਿਊ ਕਰ ਲਿਓ, ਉਹ ਕਹਿੰਦੇ ਪਹਿਲੀ ਵਾਰ ਤਾਂ ਸਾਡਾ ਕਰਜ਼ਾ ਲਾਇਆ ਕਿਸੇ ਨੇ, ਨਹੀਂ ਸਾਡੇ ਤਾਂ ਕਰਜ਼ਾਈ ਹੁੰਦੇ ਸੀ। ਨਾਲੇ ਬਿਜਲੀ ਬੋਰਡ ਦਾ ਕਰਜ਼ਾ ਨਹੀਂ ਹੈਗਾ, ਨਾਲੇ ਥਰਮਲ ਪਲਾਂਟ ਖਰੀਦ ਲਿਆ ਗੋਇੰਦਵਾਲ ਸਾਹਿਬ ਵਾਲਾ, ਪ੍ਰਾਈਵੇਟ ਥਰਮਲ ਪਲਾਂਟ ਖਰੀਦ ਲਿਆ ਸਰਕਾਰ ਨੇ। ਉਹ ਕਹਿੰਦੇ ਘਾਟੇ 'ਚ ਮੈਂ ਸਾਨੂੰ ਦਿਓ, ਅਸੀਂ ਕਰਦੇ ਹਾਂ ਠੀਕ ਇਹਨੂੰ। ਕੋਲਾ ਆਪਣਾ, ਕੋਲੇ ਦੀ ਖਾਨ ਆਪਣੀ ਝਾਰਖੰਡ 'ਚ ਚੱਲਦੀ ਹੈ, ਆਪਾਂ ਚਲਾਈ ਹੈ ਉਹ 540 ਮੈਗਾਵਾਟ ਦਾ ਚੱਲਦਾ ਚੱਲਦਾ ਲਿਆ। ਆਹ ਹੁੰਦੇ ਕੰਮ। ਨਹਿਰ ਬਣਾਵਾਂਗੇ ਹੁਣ ਮਾਲਵਾ ਨਹਿਰ, ਜਿਹੜੀ ਰਾਜਸਥਾਨ ਨੂੰ ਨਹਿਰ ਜਾਂਦੀ ਹੈ ਨਾ, ਜਿਹੜੀ ਇੱਥੋਂ ਆਪਾਂ ਜਾਂਦੇ ਹਾਂ ਮਲੋਟ ਨੂੰ, ਵੱਡੀ ਨਹਿਰ ਜਾਂਦੀ ਹੈ ਰਾਜਸਥਾਨ ਨੂੰ ਹਰੀਕੇ ਤੋਂ, 18,000 ਕਿਊਸਿਕ ਪਾਣੀ ਜਾਂਦਾ ਉਹ 'ਚ। ਉਹਦੇ ਪਰਲੇ ਪਾਸੇ ਪੰਜਾਬ ਦੀ ਨਹਿਰ ਹੈ, ਬਿਲਕੁਲ ਨਹਿਰ ਦੇ ਪਰਲੇ ਪਾਸੇ ਨਾਲ ਹੀ 5000 ਕਿਊਸਿਕ ਉਹ 'ਚ, ਉਹਨੂੰ ਸਰਹੰਦ ਕਹਿੰਦੇ ਆ, ਸਰਹੰਦ ਫੀਡਰ। ਤਾਂ ਉਹ ਫਾਜ਼ਿਲਕਾ, ਜਲਾਲਾਬਾਦ ਵਾਲਾ, ਪੰਨੀਵਾਲ ਇਹ ਏਰੀਏ ਨੂੰ ਪਾਣੀ ਜਾਂਦਾ, ਪਰ ਜਿਹੜਾ ਇੱਧਰਲੇ ਪਾਸੇ ਵਾਲਾ ਗਿੱਦੜਵਾਹੇ ਵਾਲਾ ਇਲਾਕਾ ਹੈ, ਉਧਰਲੇ ਪਾਸੇ ਨੂੰ ਪਾਣੀ ਦੇਣ ਵਾਸਤੇ ਕੋਈ ਨਹਿਰ ਹੈ ਨਹੀਂ। ਰਾਜਸਥਾਨ ਵਾਲੀ ਚੋਂ ਤਾਂ ਬੱਕਰੀ ਵੀ ਪਾਣੀ ਨਹੀਂ ਪੀ ਸਕਦੀ, ਉਹ ਤੋਂ ਕੱਢ ਹੀ ਨਹੀਂ ਸਕਦੇ ਆਪਾਂ, ਸਮਝੋ ਉੱਥੇ ਇਹੋ ਜਿਹੇ ਕਰ ਗਏ ਇਹ ਪੁਰਾਣੇ। ਤਾਂ ਫਿਰ ਕਿਰਲੋਸਕਰ ਦੀਆਂ ਵੱਡੀਆਂ ਮੋਟਰਾਂ ਲਾ ਕੇ ਨਾ, ਮੋਟਰਾਂ ਰਾਹੀਂ ਉਸ ਰਾਜਸਥਾਨ ਵਾਲੀ ਨਹਿਰ ਦੇ ਉੱਤੋਂ ਦੀ ਪਾਣੀ ਇੱਧਰ ਨੂੰ ਸਿੱਟਦੇ ਆ ਜੀ। ਬਿਜਲੀ ਖਪਤ ਹੁੰਦੀ ਹੈ, ਮੋਟਰਾਂ ਤੇ ਖਰਚ ਆਉਂਦਾ। ਅਸੀਂ ਕਿਹਾ ਐਂ ਕਰਦੇ ਹਾਂ, ਆਪਾਂ ਇੱਧਰਲੇ ਪਾਸੇ ਵੀ ਇੱਕ ਬਣਾ ਲੈਂਦੇ ਹਾਂ। ਹਰੀਕੇ ਪੱਤਣ ਤੋਂ ਤਾਂ ਪਾਣੀ ਆਉਣਾ ਹੈ, ਜਿੰਨਾ ਪਾਕਿਸਤਾਨ ਪੂਕਿਸਤਾਨ ਨੂੰ ਜਾਂਦਾ ਥੋੜ੍ਹਾ ਬਹੁਤ ਉਹ ਵੀ ਕੱਟ ਜੂਗਾ ਇੱਧਰ। ਹੁਣ ਇੱਧਰਲੇ ਪਾਸੇ ਨਹਿਰ ਬਣੂਗੀ ਪੰਜਾਬ ਦੀ, ਗਿੱਦੜਵਾਹੇ ਵਾਲੇ ਪਾਸੇ। ਉਹਦੇ ਨਾਲ ਗਿੱਦੜਵਾਹੇ ਤੋਂ ਲੈ ਕੇ ਲੰਬੀ ਜੇ ਸਾਰਾ ਇਲਾਕਾ ਜਿਹੜਾ ਨਾ, ਉਹਦੇ ਨਾਲ ਪਾਣੀ ਦੀ ਘਾਟ ਨਹੀਂ ਰਹਿਣੀ। ਮਾਲਵਾ ਨਹਿਰ ਉਹਦਾ ਨਾਮ ਰੱਖਾਂਗੇ।
ਹੈਰਾਨ ਹੋ ਜਾਓਗੇ, ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਹੈ ਜਿਹੜੀ ਬਣਾ ਰਹੇ ਹਾਂ। ਆਜ਼ਾਦੀ ਤੋਂ ਬਾਅਦ। ਤੁਸੀਂ ਨਹਿਰ ਬਣਾਉਣ ਦੀ ਗੱਲ ਕਰਦੇ ਹੋ, ਆਪਣੀ ਤਾਂ ਕੱਸੀਆਂ ਖੋਹ ਕੇ ਲੈ ਗਏ, ਸੂਏ ਕੱਸੀਆਂ ਸਾਰੇ ਖੋਹ ਲਏ, ਹੁਣ ਚਲਾਏ ਨੇ ਜੀ ਉਹ। ਇਹਨਾਂ ਨੂੰ ਲੈਣਾ ਦੇਣਾ ਹੀ ਕੱਖ ਨਹੀਂ ਜੀ ਪਬਲਿਕ ਨਾਲ। ਇਹਨਾਂ ਨੂੰ ਕੀ ਪਤਾ ਹੈ ਨੱਕਾ ਕੀ ਹੁੰਦਾ, ਵੱਟਾਂ ਪੋਚਣੀਆਂ ਕੀ ਹੁੰਦੀਆਂ ਨੇ, ਹੀਰੋ ਵਾਲੀ ਕਹੀ ਕਦੇ ਚਲਾਈ ਹੋਵੇ ਤਾਂ ਪਤਾ ਲੱਗੇ ਵੀ ਕਹੀ ਕਿਹੜੀ ਕਿਹੜੀ ਮਸ਼ਹੂਰ ਆ, ਦਾਤੀ ਖੁਰਪੇ ਕਿੱਥੋਂ ਦੇ ਮਸ਼ਹੂਰ ਨੇ, ਦਾਤਾਂ ਦੇ ਕਦੇ ਦੰਦੇ ਕਢਾ ਕੇ ਲਿਆਂਦੇ ਹੋਣ, ਇਹਨਾਂ ਨੂੰ ਪਤਾ ਲੱਗੇ। ਹੈ ਹੀ ਨਹੀਂ, ਜਦੋਂ ਲੈਣਾ ਦੇਣਾ ਹੀ ਨਹੀਂ ਪਬਲਿਕ ਨਾਲ। ਆ ਗਏ, ਆਪਦਾ ਮੁੰਡਾ ਲਿਆਂਦਾ, ਪੰਜਾਬੀ ਆਉਂਦੀ ਨਹੀਂ, ਪੜ੍ਹੇ ਨੇ ਉਹ ਪਹਾੜਾਂ ਵਾਲੇ ਸਕੂਲਾਂ 'ਚ, ਉੱਥੇ ਪੰਜਾਬੀ ਹੈ ਨਹੀਂ, ਇੱਥੇ ਆ ਕੇ ਪੰਜਾਬੀ ਬੋਲੀ ਨਹੀਂ ਜਾਂਦੀ। ਮੈਂ ਤਾਂ ਕਹਿ ਰੱਖਿਆ, ਮੈਂ ਤਾਂ ਇਹ ਕਹਿ ਰੱਖਿਆ ਕਿ ਜੀ ਬਾਜਵਾ, ਮਜੀਠੀਆ, ਸੁਖਬੀਰ, ਕੈਪਟਨ ਤੇ ਇੱਕ ਹੋਰ ਜਿਹੜਾ ਉਹੀ ਤੁਰਿਆ ਫਿਰਦਾ ਹੁੰਦਾ ਹਾਰਨਾ, ਉਹਦਾ ਸ਼ੌਂਕ ਹੈ ਵੀ ਹਾਰਨਾ ਆ, ਇੱਥੇ ਹੀ ਫਿਰਦਾ ਸੀ ਉਹ ਖਹਿਰਾ। ਐਂ ਕਰਦੇ ਆ, ਸਹੁੰ ਮਹਾਰਾਜ ਦੀ, ਪੰਜਾਬੀ ਦਾ ਪੇਪਰ ਦੇ ਦੇਣ। ਊਂ ਤਾਂ 33 ਵਾਲਾ ਪਾਸ ਹੁੰਦਾ ਨਾ, ਮੈਂ 20 ਨੰਬਰਾਂ ਨਾਲ ਪਾਸ ਕਰ ਦੂੰਗਾ। ਲਿਖਤੀ ਪੇਪਰ ਦੇ ਦੇਣ, 20 ਨੰਬਰ ਲੈ ਕੇ ਦਿਖਾ ਦੇਣ। ਨਾਲੇ ਪੇਪਰ ਵੀ ਮੈਂ ਕੋਈ ਐ ਔਖਾ ਨਹੀਂ ਪਾਉਣਾ, ਮੈਂ ਅੱਧਾ ਤਾਂ ਮੈਂ ਪੇਪਰ ਵੀ ਲੀਕ ਕਰ ਦੂੰਗਾ। ਮੈਂ ਕਹਿ ਦੂੰਗਾ ਵੀ ਇਹ ਦੱਸੋ ਕਿ ਪੰਜਾਬ ਦੀ ਰਾਜਧਾਨੀ ਕਿਹੜੀ ਹੈ। ਹੁਣ ਪਤਾ ਇਹਨਾਂ ਨੂੰ ਵੀ ਇਹ ਚੰਡੀਗੜ੍ਹ ਹੈ, ਪਤਾ ਮੈਨੂੰ ਵੀ ਇਹ ਚੰਡੀਗੜ੍ਹ, ਪਰ ਮੈਨੂੰ ਇੰਨਾ ਪਤਾ ਤੂੰ ਚੰਡੀਗੜ੍ਹ ਲਿਖਿਆ ਨਹੀਂ ਜਾਣਾ। ਚੱਚੇ ਦੇ ਉੱਤੇ ਟਿੱਪੀ, ਡੱਡੇ ਨੂੰ ਸਿਹਾਰੀ, ਗਾਗਾ ਗੱਗਾ, ਰਾੜੇ ਦੇ ਪੈਰ 'ਚ ਹਾਹਾ। ਇਹ ਕਿੱਥੋਂ ਪਾਉਣਗੇ ਰਾੜੇ ਦੇ ਪੈਰ 'ਚ ਹਾਹਾ? ਸਹੀ ਗੱਲ ਹੈ ਨਾ? ਪੰਜਾਬ ਤੇ ਰਾਜ ਕਰਨ ਨੂੰ ਫਿਰਦੇ ਐ, ਅੰਗਰੇਜ਼ੀ ਬੋਲਦੇ ਐ, ਘਰੇ ਅੰਗਰੇਜ਼ੀ ਬੋਲਦੇ ਐ। ਸੋ ਸਾਡੇ ਧੀਆਂ ਪੁੱਤਾਂ ਨੂੰ ਤਾਂ ਪੰਜਾਬੀ ਪੜ੍ਹਾਉਣੀ ਹੈ, ਫੀਸ ਮਾਫੀ ਦੀਆਂ ਅਰਜ਼ੀਆਂ ਲਿਖਾਉਣੀਆਂ, ਜੁਰਮਾਨਾ ਮਾਫ ਕਰ ਦਿਓ ਜੀ, ਫੀਸ ਮਾਫ ਕਰ ਦਿਓ ਜੀ। ਸਾਥੋਂ ਤਾਂ ਸਾਨੂੰ ਤਾਂ ਪਹਿਲੀ 6ਵੀਂ 7ਵੀਂ 'ਚ ਹੀ ਲਾ ਦਿੰਦੇ ਨੇ ਮਿੰਨਤਾਂ ਕਰਨ ਸਾਨੂੰ ਤਾਂ। ਆਪਦੇ ਜਵਾਕ ਪੜ੍ਹਾਉਣੇ ਪਹਾੜਾਂ ਵਾਲਿਆਂ 'ਚ, ਤੇ ਬਾਅਦ ਚ ਆ ਕੇ ਕਹਿਣਾ ਆ ਜਾ ਕਾਕਾ ਤੂੰ ਸਿੱਧਾ ਡਿਪਟੀ ਮੁੱਖ ਮੰਤਰੀ, ਚੱਲ ਬਈ ਤੂੰ ਹੁਣ ਆਇਆ। ਮੈਨੂੰ ਕਹਿੰਦੇ, ਇਹ ਮੈਂ ਕਿਸੇ ਟੈਲੀਵਿਜ਼ਨ ਤੇ ਇੰਟਰਵਿਊ ਸੀ, ਨੈਸ਼ਨਲ ਲੈਵਲ ਦਾ, ਹਿੰਦੀ ਦਾ ਚੈਨਲ ਸੀ। ਮੈਨੂੰ ਕਹਿੰਦੇ ਅਸੀਂ ਨਾ ਨਾਮ ਲਵਾਂਗੇ, ਹੁਣੀ ਨਾਮ ਲਵਾਂਗੇ, ਹੁਣੀ ਤੁਹਾਨੂੰ ਦੱਸਣਾ ਪਊਗਾ, ਉਹਦੇ ਬਾਰੇ ਕੁਝ ਵੀ ਬੋਲਦੇ ਹੋ ਜਦੋਂ ਨਾਮ ਲਵਾਂਗੇ ਉਸ ਬੰਦੇ ਬਾਰੇ। ਮੈਨੂੰ ਕਹਿੰਦੇ ਸੁਖਬੀਰ ਬਾਦਲ। ਮੈਂ ਕਹਿੰਦਾ ਜੀ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹਿਆ ਹੋਇਆ, ਪੰਜਾਬੀ ਨਾ ਲਿਖਣੀ ਆਉਂਦੀ ਹੈ, ਨਾ ਪੜ੍ਹਨੀ ਆਉਂਦੀ ਹੈ, ਨਾ ਬੋਲਣੀ ਆਉਂਦੀ ਹੈ, ਪਰ ਪੰਜਾਬ ਦੇ ਵਾਰਸ ਬਣਨਾ ਚਾਹੁੰਦੇ ਨੇ। ਕਹਿੰਦੇ ਠੀਕ ਹੈ। ਕੈਪਟਨ ਅਮਰਿੰਦਰ ਸਿੰਘ। ਮੈਂ ਕਿਹਾ ਜੀ ਮਹਿਲਾਂ 'ਚ ਰਹਿਣ ਵਾਲੇ ਰਾਜੇ ਨੇ, ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ, ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ, ਜਦੋਂ ਕਾਂਗਰਸ ਦਾ ਰਾਜ ਸੀ ਕਾਂਗਰਸ ਨਾਲ, ਜਦੋਂ ਅਕਾਲੀਆਂ ਦਾ ਰਾਜ ਸੀ ਅਕਾਲੀਆਂ ਨਾਲ, ਅੱਜ ਕੱਲ੍ਹ ਭਾਜਪਾ ਦਾ ਰਾਜ ਹੈ ਤਾਂ ਭਾਜਪਾ ਨਾਲ।
ਕਹਿੰਦੇ ਜੀ ਨਰਿੰਦਰ ਮੋਦੀ। ਮੈਂ ਕਿਸੇ ਵੀ ਗੱਲ ਨੂੰ ਕਿਸੇ ਵੀ ਚੀਜ਼ ਨਾਲ ਜੋੜ ਕੇ ਕਿਸੇ ਕਿਤੇ ਵੀ ਸੁਣਾ ਸਕਦਾ ਤੇ ਬਾਅਦ ਚ ਕਹਿੰਦਾ ਮੇਰੀ ਗਰੰਟੀ ਹੈ। ਕਹਿੰਦੇ ਕਿਵੇਂ? ਮੈਂ ਕਿਹਾ ਚੰਦਰਯਾਨ ਦਾ ਜਿੱਦੇ ਛੱਡਣਾ ਸੀ ਚੰਦਰਯਾਨ ਰਾਕਟ ਆਪਣਾ ਜਿਹੜਾ ਚੰਦਰਯਾਨ, ਉੱਥੇ ਚਲਾ ਗਿਆ। ਉੱਥੇ ਜਾ ਕੇ ਮੋਦੀ ਕਹਿ ਰਿਹਾ, ਮੇਰਾ ਚੰਦਰਯਾਨ ਸੇ आज मैं चंद्रयान का लॉन्च करने आया हूं। इसरो ने किया ना, इसरो कर दी है, इसरो से मेरा पुराना नाता है। ਮੈਂ ਸੋਚਿਆ ਭਗਵੰਤ ਮਾਨਾ 8ਵੀਂ ਦਾ ਸਰਟੀਫਿਕੇਟ ਤੈਨੂੰ ਥਿਆ ਨਹੀਂ ਰਿਹਾ, ਇਸਰੋ ਕਿੱਧਰ ਚਲਾ ਗਿਆ ਇਹ? ਉਹਦਾ ਪੜ੍ਹਾਈ ਲਿਖਾਈ ਵਾਲੇ ਬੰਦਿਆਂ ਦਾ ਕੰਮ ਹੁੰਦਾ ਹੈ। ਉਹ ਕਹਿੰਦੇ कैसे इसरो से संबंध है? जब मैं तीसरी चौथी क्लास में पढ़ता था तो पढ़ाई में मेरा हाथ तंग था, इसलिए मुझे हर एक टीचर बोल देते थे तुम अब इसरो में बैठो, अब इसरो में, अब इसरो में, इसरो में, इसलिए इसरो से मेरा पुराना नाता है। कहते केजरीवाल, मैं क्या इस कदर वाकिफ हो गई है मेरी कलम मेरे किरदार से, इस कदर वाकिफ हो गई है मेरी कलम मेरे किरदार से कि इश्क भी लिखना चाहता हूं तो इनकलाब लिखा जाता है। ਕਹਿੰਦੇ ਭਗਵੰਤ ਮਾਨ, ਹੁਣ ਆਪਦੇ ਬਾਰੇ ਕੀ ਕਹਾਂ? ਮੈਂ ਕਿਹਾ ਯਾਰ ਜੇ ਮੈਂ ਦੇਖਾਂ ਅਮਲਾਂ ਬੱਲੇ ਤਾਂ ਕੱਖ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਅਮਲਾਂ ਬੱਲੇ ਤਾਂ ਕੱਖ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਲੋਕਾਂ ਦੀ ਰਹਿਮਤ ਬੱਲੇ ਤਾਂ ਬੱਲੇ ਬੱਲੇ ਬੱਲੇ। ਸੋ ਵੀਰੋ ਲੋਕਾਂ ਦੀ ਰਹਿਮਤ ਹੈ, ਆਪਦੇ ਪੱਲੇ ਕੀ ਹੈ ਬੰਦੇ ਦੇ? ਉਹ ਇਸ ਕਰਕੇ ਕੋਈ ਸੰਗਣ ਦੀ ਕੋਈ ਝਿਜਕਣ ਦੀ ਲੋੜ ਨਹੀਂ। ਕੋਈ ਕੰਮ ਹੈ, ਅਫਸਰ ਵਧੀਆ ਲਾਏ ਹੋਏ ਨੇ, ਰੋਜ਼ ਰਿਪੋਰਟ ਲੈਣਾ। ਹੁਣ ਇੱਕ ਮੁੱਖ ਮੰਤਰੀ ਵਿੰਡੋ ਖੁੱਲੂਗੀ, ਹਰੇਕ ਡੀਸੀ ਦਫ਼ਤਰ 'ਚ ਇੱਕ ਮੁੱਖ ਮੰਤਰੀ ਦਾ ਦਫ਼ਤਰ ਹੋਊਗਾ, ਉੱਥੇ ਦੋ ਅਫਸਰ ਆਈਏਐਸ ਨਾਲ ਵਲੰਟੀਅਰ ਆਪਣੇ ਦੋ ਚਾਰ ਉੱਥੇ ਬੈਠਣਗੇ, ਐਮਐਲਏ ਸਾਹਿਬ ਵੀ ਉੱਥੇ ਕੰਮ ਲੈ ਕੇ ਆ ਸਕਦੇ ਨੇ। ਜਿਹੜਾ ਤਾਂ ਕੰਮ ਹੋਊਗਾ ਡੀਸੀ ਲੈਵਲ ਦਾ ਉਹਦਾ ਉੱਥੇ ਹੀ ਕਰਾ ਦੇਣਗੇ, ਜਿਹੜਾ ਕੰਮ ਹੋਊਗਾ ਚੰਡੀਗੜ੍ਹ ਦੇ ਕਿਸੇ ਮੰਤਰੀ ਲੈਵਲ ਦਾ ਮੇਰੇ ਕੋਲੇ ਸ਼ਾਮ ਤੱਕ ਰਿਪੋਰਟ ਜਾਊਗੀ ਕਿ ਆਹ ਇੱਥੋਂ ਇੰਨੇ ਕੇਸ ਆਏ ਨੇ ਜੀ। ਮੇਰੇ ਕੋਲੇ ਜਿਹੜਾ ਦਫ਼ਤਰ ਹੈ ਉਹ ਮੈਨੂੰ ਰਿਪੋਰਟ ਦੇਊਗਾ, ਅਗਲੇ ਦਿਨ ਉਸ ਬੰਦੇ ਨੂੰ ਫੋਨ ਜਾਊਗਾ ਕਿ ਕੱਲ੍ਹ ਤੁਸੀਂ ਸੰਗਰੂਰ ਦੀ ਤਹਿਸੀਲ 'ਚ ਗਏ ਸੀ, ਸੰਗਰੂਰ ਦੇ ਡੀਸੀ ਦਫ਼ਤਰ 'ਚ ਗਏ ਸੀ, ਆਹ ਤੁਹਾਡਾ ਜਿਹੜਾ ਅਰਜ਼ੀ ਸਾਨੂੰ ਮਿਲ ਗਈ, ਇਹ ਮਹਿਕਮੇ ਨੂੰ ਭੇਜਤੀ, 2-3 ਦਿਨ ਲੱਗ ਜਾਣਗੇ, ਜੇ ਕੋਈ ਕਾਗਜ਼ ਪੱਤਰ ਵੱਧ ਘੱਟ ਹੋਇਆ ਤੁਹਾਨੂੰ ਫੋਨ ਕਰਕੇ ਦੱਸ ਦਾਂਗੇ, ਨਹੀਂ ਤੁਹਾਡਾ ਕੰਮ ਹੋ ਜਾਊਗਾ ਜੀ। ਐਂ ਹੋਇਆ ਕਰੂਗਾ ਜੀ। ਹੁਣ ਮੈਂ ਕੀ ਕਰਦਾ, ਜਿਹੜੇ ਅੱਜ ਕਚਹਿਰੀਆਂ 'ਚ ਗਏ ਨੇ, ਜਿਹੜੇ ਅੱਜ ਲਾਇਸੈਂਸ ਬਣਾਉਣ ਗਏ ਨੇ, ਰਜਿਸਟਰੀਆਂ ਕਰਾਉਣ ਗਏ ਨੇ, ਅੱਜ ਆਧਾਰ ਕਾਰਡ ਜੇ ਉਹ ਬਣਾਉਣ ਗਏ, ਸਾਰੇ ਪੰਜਾਬ 'ਚ ਉਹਨਾਂ ਸਾਰਿਆਂ ਦੇ ਨੰਬਰ ਅੱਜ ਮੇਰੇ ਕੋਲ ਆ ਜਾਣਗੇ, ਇੰਨਾ ਥੱਬਾ ਆ ਜਾਂਦਾ। ਹਰੇਕ ਤਹਿਸੀਲ ਵਾਈਜ਼ ਵੀ ਆਹ ਤਹਿਸੀਲ 'ਚ ਆਹ ਆਏ ਸੀ, ਆਹ ਫੋਨ ਨੰਬਰ ਹੈ ਇਹਨਾਂ ਦਾ। ਮੈਂ ਉਹਨਾਂ 'ਚੋਂ ਗੱਡੀ 'ਚ ਬੈਠਾ ਜਾਂ ਜਦੋਂ ਮੈਂ ਥੋੜ੍ਹਾ ਵਿਹਲਾ ਹੋ ਜਾਂ, ਮੈਂ ਉਹਨਾਂ 'ਚੋਂ ਕਿਸੇ ਨੂੰ ਵੀ ਫੋਨ ਕਰ ਲੈਂਦਾ ਮੈਂ ਵੀ ਸਤਿ ਸ਼੍ਰੀ ਅਕਾਲ ਜੀ, ਅੱਜ ਤੁਸੀਂ ਤਹਿਸੀਲ ਗਏ ਸੀ ਮਲੋਟ, ਕੰਮ ਹੋ ਗਿਆ? ਕਹਿੰਦੇ ਹਾਂਜੀ। ਪੈਸਾ ਤਾਂ ਨਹੀਂ ਲੱਗਿਆ ਕੋਈ ਵਾਧੂ? ਕਹਿੰਦੇ ਨਾ ਜੀ, ਜਿੰਨਾ ਸਟਾਮ ਸੀ ਉਨਾ ਹੀ ਲੱਗਿਆ। ਵਾਰੀ ਆ ਗਈ ਸੀ ਵਧੀਆ ਟਾਈਮ ਨਾਲ? ਹਾਂਜੀ, ਵਾਰੀ ਨਾਲ ਹੀ ਆ ਗਈ ਸੀ। ਕੋਈ ਕਿਸੇ ਨੇ ਵਸੀਕਾ ਨਵੀਸ ਨੇ ਜਾਂ ਕੋਈ ਹੋਰ ਕੋਈ ਐਂ ਤਾਂ ਨਹੀਂ ਕੀਤਾ? ਕਹਿੰਦੇ ਨਾ ਜੀ, ਦੱਸ ਦਿਓ ਜੀ। ਫਿਰ ਉਹ ਥੋੜ੍ਹਾ ਜਿਹਾ ਸ਼ੱਕ ਹੋ ਜਾਂਦਾ ਜਦੋਂ ਮੇਰੇ ਨਾਲ ਇੰਨਾ ਕੁ ਗੱਲ ਕਰਦੇ। ਕਹਿੰਦੇ ਕੌਣ ਬੋਲਦੇ ਹੋ ਤੁਸੀਂ? ਮੈਂ ਤੁਹਾਨੂੰ ਕੌਣ ਲੱਗਦਾ? ਕਹਿੰਦੇ ਭਗਵੰਤ ਮਾਨ ਦੀ ਆਵਾਜ਼ ਲੱਗਦੀ ਹੈ। ਮੈਂ ਹਾਂ, ਉਹੀ ਤਾਂ ਬੋਲਦੇ ਆ। ਹੁਣ 17.5 ਸਾਲ ਦੇ ਤਾਂ ਕੈਸਟਾਂ ਆਉਣ ਲੱਗ ਗਏ ਸੀ, ਆਵਾਜ਼ ਤੋਂ ਤਾਂ ਪਹਿਲਾਂ ਹੀ ਜਾਣੂ ਨੇ ਕਦੋਂ ਦੇ, ਠੀਕ ਹੈ ਨਾ। ਉਹ ਕਹਿੰਦੇ ਐਂ ਕਰ ਲੈਂਦੇ ਹੁੰਦਾ ਮੁੱਖ ਮੰਤਰੀ ਫੋਨ? ਮੈਂ ਕਿਹਾ ਹਾਂਜੀ। ਐਂ ਸਿੱਧਾ ਹੀ? ਮੈਂ ਕਿਹਾ ਹਾਂ। ਮਤਲਬ ਐਂ ਕਦੇ ਕਿਸੇ ਨੂੰ ਵੀ ਲਾ ਲਓਗੇ ਫੋਨ? ਮੈਂ ਹਾਂ। ਤੇਰਾ ਨੰਬਰ, ਮੇਰਾ ਨੰਬਰ ਕਿੱਥੋਂ ਲਿਆ? ਅਸੀਂ ਕਿਹਾ ਉੱਥੋਂ ਤਹਿਸੀਲਦਾਰ ਤੋਂ ਲਿਆ। ਹੁਣ ਕੀ ਹੈ, ਤਹਿਸੀਲਦਾਰਾਂ ਨੂੰ ਤੇ ਡੀਸੀ ਚ ਆਫਿਸਾਂ ਨੂੰ, ਐਸਡੀਐਮ ਉਹਨਾਂ ਨੂੰ ਹੁਣ ਇਸ ਗੱਲ ਦਾ ਪੱਕਾ ਪਤਾ ਹੈ ਕਿ ਸ਼ਾਮ ਨੂੰ ਪਤੰਦਰ ਫੋਨ ਕਰਦਾ ਹੈ, ਕੀ ਪਤਾ ਕਿਹਨੂੰ ਕਰ ਲੇ। ਉਹ ਪਹਿਲਾਂ ਫੋਨ ਨੰਬਰ ਲੈਣ ਤੋਂ ਪਹਿਲਾਂ ਕਹਿੰਦੇ ਨੇ ਜੇ ਫੋਨ ਆਇਆ ਦੱਸ ਦੀਂ ਬਾਈ ਬਣ ਕੇ ਕੋਈ ਪੈਸਾ ਨਹੀਂ ਲਿਆ, ਵੀਰ ਬਣ ਕੇ ਮਰਵਾ ਨਾ ਦੇਈਂ ਕਿਤੇ, ਨਹੀਂ ਤਾਂ ਪੰਗਾ ਨਾ ਹੋਵੇ। ਆ ਹੈ, ਮੈਂ ਇਸੇ ਕੰਮ ਤੇ ਹੀ ਆ, ਮੇਰਾ ਘੰਟਾ ਵਧੀਆ ਲੰਘ ਜਾਂਦਾ ਉਹਦੇ ਨਾਲ। ਸੋ ਨਵੇਂ ਨਵੇਂ ਤਰੀਕੇ ਕੱਢਾਂਗੇ ਆਪਾਂ ਤਾਂ। ਪਰਮਾਤਮਾ ਨੇ ਮੌਕਾ ਦਿੱਤਾ, ਜੇ ਇਸ ਮੌਕੇ 'ਚ ਵੀ ਆਪਾਂ ਪੰਜਾਬ ਨੂੰ ਬਦਲ ਨਾ ਸਕੇ, ਲੋਕਾਂ ਦੀ ਜ਼ਿੰਦਗੀ ਨਾ ਸੁਧਾਰ ਸਕੇ, ਫਿਰ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਆਪਾਂ ਨੂੰ ਲਾਂਭੇ ਦੇਣਗੀਆਂ ਵੀ ਇੰਨਾ ਵਧੀਆ ਮੌਕਾ ਮਿਲ ਗਿਆ ਸੀ, ਤੁਸੀਂ ਕੀਤਾ ਕਿਉਂ ਨਹੀਂ ਫਿਰ। ਸੋ ਮੇਰੇ ਲਈ ਤਾਂ ਇੱਕ ਇੱਕ ਘੰਟਾ, ਇੱਕ ਇੱਕ ਪਲ ਬਹੁਤ ਕੀਮਤੀ ਹੈ। ਕੋਈ ਮਨ 'ਚ ਖੋਟ ਨਹੀਂ, ਕੁਛ ਨਹੀਂ। 2.25 ਸਾਲ ਹੋ ਗਏ, 1 ਰੁਪਈਏ ਦਾ ਇਲਜ਼ਾਮ ਲਾ ਕੇ ਦਿਖਾ ਦਿਓ, 1 ਰੁਪਈਏ ਦਾ ਬਾਜ਼ਾਰ ਨਹੀਂ ਮੈਂ, 1 ਰੁਪਈਏ ਦਾ। ਕਿਰਾਏ ਤੇ ਘਰ ਇੱਥੇ ਹੈ, ਸੰਗਰੂਰ ਵਾਲਾ ਕਿਰਾਏ ਤੇ ਹੈ, ਹੁਣ ਜਲੰਧਰ ਵਾਲਾ ਵੀ ਕਿਰਾਏ ਤੇ ਹੈ। ਉਹਨਾਂ ਇਹ ਫਾਇਦਾ ਹੋ ਜਾਊਗਾ ਥੋੜ੍ਹਾ ਜਿਹਾ, ਹਫ਼ਤੇ 'ਚ 2 ਦਿਨ ਜਲੰਧਰ ਜਾਇਆ ਕਰਾਂਗੇ ਤਾਂ ਕਿ ਉਹਨਾਂ ਨੂੰ ਚੰਡੀਗੜ੍ਹ ਨਾ ਆਉਣਾ ਪਵੇ। ਦੂਰ 200 ਕਿਲੋਮੀਟਰ ਪੈ ਜਾਂਦਾ ਜੀ, ਜਾਣ ਆਉਣ 400 ਕਿਲੋਮੀਟਰ ਪੈ ਜਾਂਦਾ ਜੀ, ਦਿਹਾੜੀ ਫੁੱਟਦੀ ਹੈ, ਤੇਲ ਲੱਗਦਾ। ਹੁਣ ਉਹ ਅੰਮ੍ਰਿਤਸਰ ਵਾਲੇ, ਪਠਾਨਕੋਟ ਵਾਲੇ, ਪੱਟੀ ਵਾਲੇ, ਤਰਨਤਾਰਨ ਵਾਲੇ, ਖਡੂਰ ਸਾਹਿਬ ਵਾਲੇ, ਹੁਸ਼ਿਆਰਪੁਰ ਵਾਲੇ, ਉਹ ਜਲੰਧਰ ਆਇਆ ਕਰਨਗੇ। ਜਦੋਂ ਅਸੀਂ ਵੋਟਾਂ ਮੰਗਣ ਜਾਂਦੇ ਹਾਂ ਜੀ, ਉਹ ਤਾਂ ਕੋਠਿਆਂ 'ਚ ਵੀ ਜਾਂਦੇ ਹਾਂ, ਜਿਹੜੇ ਕੋਠੇ ਬਣੇ ਹੋਏ ਨੇ, ਹੱਥ ਜੋੜ ਕੇ ਖਿਆਲ ਰੱਖਿਓ ਜੀ, ਵੋਟਾਂ ਪਾਇਓ। ਜਦੋਂ ਸਰਕਾਰ ਬਣ ਜਾਂਦੀ ਹੈ ਕਹਿੰਦੇ ਚੰਡੀਗੜ੍ਹ ਆ ਜਾਓ। ਕਿਉਂ ਚੰਡੀਗੜ੍ਹ ਕਿਉਂ ਆਈਏ ਵੀ, ਸਰਕਾਰ ਇੱਥੇ ਆਵੇ। ਐਸੇ ਕਰਕੇ ਹੁਣ ਦਫ਼ਤਰ ਖੋਲ੍ਹਣ ਲੱਗੇ ਸਾਰੇ ਜ਼ਿਲ੍ਹਿਆਂ 'ਚ, ਇੱਥੇ ਆ ਜਾਓ। ਚੰਡੀਗੜ੍ਹ ਘੱਟ ਤੋਂ ਘੱਟ ਗੇੜਾ ਲੱਗੂਗਾ ਚੰਡੀਗੜ੍ਹ ਦਾ। ਐਮਐਲਏ ਸਾਹਿਬਾਨ ਨੂੰ ਵੀ ਸਾਰਿਆਂ ਨੂੰ ਕਹਿਤਾ ਚੰਡੀਗੜ੍ਹ ਘੱਟ ਆਇਆ ਕਰੋ, ਲੋਕਾਂ 'ਚ ਜ਼ਿਆਦਾ ਰਿਹਾ ਕਰੋ। ਉਹ ਜਿੱਥੇ ਚੰਡੀਗੜ੍ਹ ਭੇਜਦੇ ਨੇ ਉੱਥੇ ਰਹੋ, ਮੈਂ ਕਿਹਾ। ਸੋ ਤੁਹਾਡਾ ਤਾਂ ਕੋਈ ਦੇਣ ਦੇ ਹੀ ਨਹੀਂ ਸਕਦਾ ਪਬਲਿਕ ਦਾ, ਨਾ ਕੋਈ ਪੈਸਾ ਲੱਗਿਆ ਸਾਡਾ, ਨਾ ਕੋਈ ਦਾਰੂ ਵੰਡੀ ਅਸੀਂ। ਤੁਸੀਂ ਤਾਂ ਐਡੇ ਐਡੇ ਧੁਰੰਧਰ ਹਰਾਤੇ। ਕਿਤੇ ਮਹਿੰਦਰ ਮਾਸਟਰ ਦੇ ਮੁੰਡੇ ਨੇ ਸੋਚਿਆ ਸੀ ਜ਼ਿੰਦਗੀ 'ਚ ਕਿ ਮੁੱਖ ਮੰਤਰੀ ਇੱਕ ਸਟੇਟ ਦਾ ਬਣਾ ਦੇਣਗੇ, ਲੋਕ ਬਣਾ ਦੇਣਗੇ ਇੰਨੇ ਵੱਡੀ ਤਾਕਤ ਨਾਲ? ਕਮਾਲ ਹੈ ਯਾਰ। ਸੋਚਿਆ ਸੋਚ ਨਾ ਹੋਈ ਜੋ ਸੋਚਿਆ ਲੱਖ।